ਕਿਸਾਨ 21 ਨੂੰ ਦਿੱਲੀ ਚੱਲੋ ਦੇ ਐਲਾਨ ਤੇ ਕਾਇਮ, ਪੰਧੇਰ ਨੇ ਸਰਕਾਰ ਨੂੰ ਮੰਗਾਂ ਮੰਨਣ ਲਈ ਕਿਹਾ। ਚੰਡੀਗੜ੍ਹ 'ਚ ਆਪ ਦਾ ਮੇਅਰ ਬਣਨ ਤੇ ਸੀਐਮ ਭਗਵੰਤ ਮਾਨ ਨੇ ਦਿੱਤੀ ਵਧਾਈ, ਕਿਹਾ ਆਖਰ ਸੱਚ ਦੀ ਹੋਈ ਜਿੱਤ। ਕੈਪਟਨ ਅਮਰਿੰਦਰ ਸਿੰਘ ਨਹੀਂ ਲੜਨਗੇ ਚੋਣ, ਪਰਨੀਤ ਕੌਰ ਹੀ ਹੋਣਗੇ ਪਟਿਆਲਾ ਤੋਂ ਉਮੀਦਵਾਰ। ਹੁਣ ਖਬਰਾਂ ਵਿਸਤਾਰ ਦੇ ਨਾਲ। ਕਿਸਾਨ ਜਥੇਬੰਦੀਆਂ ਦੇ 21 ਫਰਵਰੀ ਦੇ ਦਿੱਲੀ ਚੱਲੋ ਸੱਦੇ ਤਹਿਤ ਵੱਡੀ ਗਿਣਤੀ ਵਿੱਚ ਕਿਸਾਨ ਪੰਜਾਬ ਤੇ ਹਰਿਆਣਾ ਦੀ ਸਰਹੱਦਾਂ ਤੇ ਜੁੜ ਰਹੇ ਹਨ। ਇਸ ਦੌਰਾਨ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕੇਂਦਰ ਸਰਕਾਰ ਦੇ ਫੈਸਲੇ ਤੇ ਘੱਟੋ-ਘੱਟ ਸਮਰਥਨ ਮੁੱਲ ਅਤੇ ਕਾਨੂੰਨੀ ਗਰੰਟੀ ਅਤੇ ਕਿਸਾਨ ਕਰਜ਼ਾ ਮਾਫੀ ਸਮੇਤ ਉਹਨਾਂ ਦੀ ਮੰਗਾਂ ਨੂੰ ਪ੍ਰਵਾਨ ਕਰਨ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਅਜਿਹਾ ਨਾ ਹੋਣ ਕਾਰਨ ਉਹ 21 ਫਰਵਰੀ ਨੂੰ ਦਿੱਲੀ ਜਾਣਗੇ। ਪੰਜਾਬ ਅਤੇ ਹਰਿਆਣਾ ਦੇ ਬਾਰਡਰ ਸ਼ੰਭੂ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਸਾਨ ਆਗੂ ਮੋਰਚੇ ਦੀ ਨੁਮਾਇੰਦਗੀ ਕਰਨ ਵਾਲੇ ਪੰਧੇਰ ਨੇ ਕਿਹਾ ਕਿ ਕਿਸਾਨਾਂ ਦੀਆਂ ਤਿੰਨ ਵੱਡੀਆਂ ਮੰਗਾਂ ਹਨ। ਸਾਰੀਆਂ ਫਸਲਾਂ ਲਈ ਘੱਟੋ-ਘੱਟ ਸਮਰਥਨ ਮੁੱਲ ਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ, ਸਵਾਮੀਨਾਥਨ ਕਮਿਸ਼ਨ ਵੱਲੋਂ ਸਿਫਾਰਿਸ਼ ਨੂੰ ਮੰਨਣ ਤੇ ਕਰਜ਼ਾ ਮੁਆਫੀ। ਉਹਨਾਂ ਕਿਹਾ ਕਿ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਦੌਰਾਨ ਕਿਸਾਨਾਂ ਨੇ ਪ੍ਰਸਤਾਵ ਦਿੱਤਾ ਸੀ ਕਿ ਸੰਸਦ 'ਚ ਵਿਸ਼ੇਸ਼ ਸੈਸ਼ਨ ਬੁਲਾ ਕੇ ਘੱਟੋ-ਘੱਟ ਸਮਰਥਨ ਮੁੱਲ ਬਾਰੇ ਕਾਨੂੰਨ ਬਣਾਇਆ ਜਾਵੇ। ਕਰਜ਼ਾ ਮੁਆਫੀ ਦੇ ਮੁੱਦੇ ਤੇ ਉਹਨਾਂ ਕਿਹਾ ਕਿ ਸਾਰੀ ਰਿਪੋਰਟਾਂ ਮੁਤਾਬਕ ਕਿਸਾਨਾਂ ਸਿਰ 18.5 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ। ਕਿਸਾਨ ਹੁਣ 21 ਨੂੰ ਦਿੱਲੀ ਚੱਲੋ ਦੇ ਐਲਾਨ ਤੇ ਕਾਇਮ ਹਨ। ਪੰਧੇਰ ਨੇ ਕਿਹਾ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਹਨ। ਚੰਡੀਗੜ੍ਹ ਮੇਅਰ ਚੋਣ ਦੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਫੈਸਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਧਾਈ ਦਿੱਤੀ ਗਈ ਹੈ। ਉਹਨਾਂ ਟਵੀਟ ਕਰਕੇ ਕਿਹਾ ਕਿ ਆਖਰ ਸੱਚਾਈ ਦੀ ਜਿੱਤ ਹੋਈ ਹੈ। ਉਹਨਾਂ ਨੇ ਐਕਸ ਤੇ ਲਿਖਿਆ ਕਿ ਸੁਪਰੀਮ ਕੋਰਟ ਵੱਲੋਂ ਚੰਡੀਗੜ੍ਹ 'ਚ ਮੇਅਰ ਦੀ ਚੋਣ ਨੂੰ ਲੈ ਕੇ ਸੁਣਾਏ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ। ਸੀਏਜੀ ਨੇ ਪ੍ਰੈਜ਼ਾਈਡਿੰਗ ਅਫਸਰ ਵੱਲੋਂ ਰੱਦ ਕੀਤੀਆਂ 8 ਵੋਟਾਂ ਨੂੰ ਸਹੀ ਠਹਿਰਾਉਂਦੇ ਹੋਏ ਆਪ ਦੇ ਕੁਲਦੀਪ ਕੁਮਾਰ ਨੂੰ ਮੇਅਰ ਐਲਾਨ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਲਿਖਿਆ ਕਿ ਭਾਜਪਾ ਵੱਲੋਂ ਸ਼ਰੇਆਮ ਕੀਤੀ ਗਈ ਧੱਕੇਸ਼ਾਹੀ ਦਾ ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲਿਆ ਹੈ। ਕੈਪਟਨ ਅਮਰਿੰਦਰ ਸਿੰਘ ਨੇ ਆਖਿਆ ਕਿ ਉਹ ਇਸ ਵਾਰ ਲੋਕ ਸਭਾ ਚੋਣਾਂ ਨਹੀਂ ਲੜਨਗੇ। ਉਹਨਾਂ ਦੀ ਪਤਨੀ ਪਰਨੀਤ ਕੌਰ ਹੀ ਪਟਿਆਲਾ ਤੋਂ ਉਮੀਦਵਾਰ ਹੋਣਗੇ। ਉਹਨਾਂ ਨੇ ਇੱਥੇ ਕਾਫੀ ਕੰਮ ਕੀਤਾ ਹੈ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲਬਾਤ ਕੀਤੀ। ਦੱਸਿਆ ਜਾ ਰਿਹਾ ਹੈ ਕਿ ਇਸ ਮੁਤਾਬਕ ਪਟਿਆਲਾ ਸੀਟ ਉੱਤੇ ਚੋਣ ਲੜਨ ਬਾਰੇ ਵੀ ਗੱਲ ਹੋਈ ਹੈ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਦੀ ਪ੍ਰਧਾਨ ਮੰਤਰੀ ਮੋਦੀ ਨਾਲ ਪੰਜਾਬ ਨਾਲ ਸੰਬੰਧਿਤ ਵਿਆਪਕ ਮੁੱਦਿਆਂ ਸਮੇਤ ਕਿਸਾਨਾਂ ਦੇ ਮੁੱਦਿਆਂ ਤੇ ਵਿਸਤਾਰਪੂਰਵਕ ਮੀਟਿੰਗ ਹੋਈ ਹੈ। ਉਹਨਾਂ ਨੇ ਭਰੋਸਾ ਦਿਵਾਇਆ ਕਿ ਕਿਸਾਨੀ ਮਸਲੇ ਦਾ ਜਲਦ ਹੀ ਹੱਲ ਕੱਢ ਲਿੱਤਾ ਜਾਵੇਗਾ।
जो हमें मीटिंग में प्रस्ताव हमारे सामने रखा गया था और जो मंत्री महोदय ने बाहर आके बुलाया, उसमें बहुत फर्क था और उसमें बगैर फिर सोचे हम निर्णय करते, वो अच्छा नहीं था। मीटिंग में तो ये प्रस्ताव था कि इन 5 फसलों के ऊपर पूरे भारतवर्ष में खरीदी की जाएगी और जैसे पंजाब का पैटर्न भी आप देखते खरीदी करने का, यहाँ एपीएमसी एक्ट चल रहा है, मंडी बोर्ड है बैठा हुआ, मार्केट कमेटी से है, इसमें भी सरकार तो परचेज करती है।
ठीक है, तो हमने तो ये लिया भी इसी तरह से पूरे देश भर में ये ਮੁੱਢਲਾ ढांचा खड़ा करेंगे और पूरे देश भर को कुछ फसलों पे एमएसपी मिल रही है तो मिलेगी। पर जब मंत्री महोदय बाहर आके बोले तो तब वो बात क्लियर हुई भी असल में मंशा तो ये है। और इस समय में केंद्र की नीयत तो सबके सामने आ गई कि केंद्र वार्ता में कुछ और बात कहता है, बाहर निकल के पीसी में कोई और बात करता। तो इसलिए हमारा इसके ऊपर सोचना जरूरी था। मंत्री जी का बयान हमने आराम से सुना, स्टडी की और सभी से बात करके इसको रद्द कर दिया। और आप ठीक बोल रहे हैं, अगर
उन्होंने, मंत्री जी ने कहा कि बहुत इनोवेटिव और आउट ऑफ बॉक्स आइडिया किसानों की तरफ से आया, किसान भाइयों ने कहा।
सर, अगला बता दीजिए, अगला बता दीजिए, अगला बता दीजिए ना।
पंधेर साहब, एसकेएम ने बोला है।
नहीं, देखो, ओ देखो देखो।
एसकेएम ने भी प्रपोजल है उसको रिजेक्ट किया है।
देखो, मैं बोल रहा हूं, हमारी ओर से कोई प्रपोजल दी नहीं गई है।
देंगे भी नहीं।
हाँ, अगला
अगला कदम क्या सर? कल सुबह क्या होने वाला है?
ਬਿਲਕੁਲ ਪੀਸਫੁਲੀ ਢੰਗ ਨਾਲ 21 ਤਰੀਕ ਨੂੰ 11 ਵਜੇ ਆਪਾਂ ਦਿੱਲੀ ਵੱਲ ਨੂੰ ਮੂਵ ਕਰਾਂਗੇ।
ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਊਂਡ ਗੰਨਾਂ ਮੰਗਾਈਆਂ ਗਈਆਂ ਨੇ ਕਿਸਾਨਾਂ ਨੂੰ ਪਿੱਛੇ ਧਕੇਲਣ ਦੇ ਲਈ।
3-3 ਘੰਟੇ ਤੋਂ ਵੇਟ ਬੜੇ ਫਿਰ ਤੋਂ ਤਣਾਅ ਪੈਦਾ ਹੋ ਗਿਆ।
ਜੋ ਕਿ 150 ਡੀਬੀ ਦੇ ਕਰੀਬ ਉੱਚੀ ਆਵਾਜ਼ ਛੱਡਦੇ ਨੇ, ਜਿਸ ਦੇ ਨਾਲ ਲੋਕਾਂ ਨੂੰ ਇਰੀਟੇਸ਼ਨ ਹੋ ਕੇ ਪਿੱਛੇ ਹੋਣਗੇ, ਉਹਦੀ ਕੀ ਤਿਆਰੀ ਹੈ ਕਿਸਾਨਾਂ ਨੂੰ?
ਦੇਖੋ, ਅਸੀਂ ਸਰਕਾਰ ਨੂੰ ਅੱਜ ਵੀ ਅਪੀਲ ਕਰਦੇ ਹਾਂ, ਕੱਲ ਵੀ ਕਰਦੇ ਹਾਂ ਵੀ ਐਡਾ ਵੱਡਾ ਦੁਨੀਆ ਦਾ ਅੰਦੋਲਨ ਆ, ਉਹ ਟੇਬਲ ਤੇ ਬਹਿ ਕੇ ਸਾਡੇ ਮਸਲੇ ਕਰਦੇ ਹੱਲ ਇੱਕ, ਜਾਂ ਸਾਨੂੰ ਪੀਸਫੁਲੀ ਢੰਗ ਨਾਲ ਬੈਰੀਕੇਡ ਹਟਾ ਕੇ ਦਿੱਲੀ ਜਾਣ ਦੇਵੇ। ਹੁਣ ਇਹ ਦੋਵੇਂ ਕੰਮ ਨਹੀਂ ਹੁੰਦੇ, ਸਾਡੀ ਮਜਬੂਰੀ ਆ ਨਾ ਅਸੀਂ ਫਿਰ ਅੱਗੇ ਵਧੀਏ, ਠੀਕ ਆ। ਇਸ ਕਰਕੇ ਜਿਹੜਾ ਤੁਸੀਂ ਕਰ ਰਹੇ ਹੋ ਵੀ ਉਹਨਾਂ ਨੇ ਜ਼ੋਰ ਨਾਲ ਆਵਾਜ਼ ਕਰਨ ਵਾਲੀ ਮਸ਼ੀਨ ਲਾਈ ਹੋਈ ਆ, ਕਿਸੇ ਕਿਸੇ ਦਾ ਕੰਨ ਬੋਲਾ ਹੋ ਸਕਦਾ ਕਿਸਾਨ ਕਰ। ਹਾਂ।
साहब, तनाव अगर पैदा होगा ना, अगर आप जो है फिर से वैसे ही जाएंगे तो। सर, हिंदी में बोलिए सर, हिंदी में बताइए सर आगे।
ਹਾਂ, ਜਿਹੜੀ ਸਾਊਂਡ ਗਨ ਆ, ਇਹ ਭਾਰਤ ਦੇ ਲੋਕਾਂ ਤੇ ਵਰਤੀ ਨਹੀਂ ਜਾਣੀ ਚਾਹੀਦੀ। ਅਸੀਂ ਕੋਈ ਬਾਹਰ ਦੇ ਥੋੜੇ ਆ, ਇਸ ਦੇਸ਼ ਦੇ ਨਾਗਰਿਕ ਆ, ਕਿਸਾਨ ਆ, ਮਜ਼ਦੂਰ ਆ। ਤੋ ਸਾਨੂੰ ਜਾਂ ਤੇ ਪੁਰਅਮਨ ਢੰਗ ਨਾਲ ਆਪਣਾ ਅੰਦੋਲਨ ਚਲਾਉਣ ਦਾ ਹੱਕ ਦਿੱਤਾ ਜਾਵੇ, ਜਾਂ ਸਰਕਾਰ ਉਹਨਾਂ ਕੋਲੇ ਹੁਣ ਡਿਸਕਸ਼ਨ ਦੀ ਲੋੜ ਨਹੀਂ ਹੈਗੀ, ਅਸੀਂ ਮੀਟਿੰਗ ਜਾ ਕੇ ਡਿਸਕਸ ਕਰੀਏ। ਹੁਣ ਤਾਂ ਸਰਕਾਰ ਨੂੰ ਫੈਸਲੇ ਕਰਨ ਦੀ ਲੋੜ ਹੈਗੀ, ਉਹ ਫੈਸਲੇ ਕਰੇ।
आगे बातचीत करेंगे, अभी रास्ता खुला है सरकार से बातचीत करने का। और मीटिंग हो सकती है? मीटिंग होगी।
अभी आगे वाली मीटिंग नहीं है।
रास्ता बंद, रास्ता बंद।
ऐसा नहीं कहा। हम वार्ता के लिए हमेशा तैयार रहते हैं।
ਅਭੀ ਤੱਕ
ਡੱਲੇਵਾਲ ਸਾਹਿਬ, ਤੁਸੀਂ ਕਿਹਾ ਸੀ ਸਾਡੇ ਕੋਲ ਪਲਾਨ B ਹੈਗਾ, ਪਲਾਨ B ਤੁਹਾਡੇ ਕੋਲ ਕਿਵੇਂ ਹੈ, ਕਿਵੇਂ ਤੁਸੀਂ ਅੱਗੇ ਜਾਓਗੇ? ਤੁਸੀਂ ਕਿਹਾ ਸੀ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ।
ਹਾਂ।
ਪਲਾਨ B
ਦੇਖੋ, ਸਵਾਲ ਕੀ ਹੈ, ਇਹ ਅਜੇ ਸਾਡੀਆਂ ਅੰਦਰ ਬੈਠ ਕੇ ਗੱਲਾਂ ਕਰਨ ਵਾਲੀਆਂ ਨੇ ਕਿ ਕਿਸ ਤਰੀਕੇ ਨਾਲ ਅਸੀਂ ਅੱਗੇ ਵਧਣਾ ਹੈ। ਇਹਦੇ 'ਚ ਕੋਈ ਰੌਲਾ ਨਹੀਂਗਾ ਕਿ ਅੱਗੇ ਵਧਣ ਦਾ ਐਲਾਨ ਹੈ, ਅੱਗੇ ਵਧਣਾ ਹੈ। ਔਰ ਇਹ ਵੀ ਸਾਡੀ ਇਹਦੀ ਵੀ ਕੋਸ਼ਿਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਇੱਥੇ ਹਿੰਸਾ ਨਹੀਂ ਹੋਣੀ ਚਾਹੀਦੀ। ਇਹ ਸਾਡੇ ਵੱਲੋਂ ਪੂਰਾ ਯਤਨ ਹੈ। ਸਾਰੇ ਅਸੀਂ ਆਪ ਦੀ ਇਸ ਪੀਸੀ ਦੇ ਮਾਧਿਅਮ ਤੋਂ ਸਾਡੇ ਇਸ ਅੰਦੋਲਨ ਦੇ ਵਿੱਚ ਔਰ ਉਧਰਲੇ ਅੰਦੋਲਨ ਦੇ ਵਿੱਚ ਜਿੱਥੇ ਬੈਠੇ ਹਮਾਰੇ ਕਿਸਾਨ ਸਾਥੀ ਹੈ, ਸਭ ਨੂੰ ਸਾਡੀ ਹੱਥ ਜੋੜ ਕੇ ਅਪੀਲ ਹੈ ਕਿ ਸ਼ਾਂਤੀ ਬਣਾ ਕੇ ਹੀ ਅੰਦੋਲਨ ਜਿੱਤੇ ਜਾਂਦੇ ਨੇ। ਸਰਕਾਰਾਂ ਚਾਹੁੰਦੀਆਂ ਨੇ ਕਿ ਤੁਹਾਨੂੰ ਉਗਰ ਕਰਕੇ ਅੰਦੋਲਨ ਨੂੰ ਖੰਡਾਇਆ ਜਾਏ, ਲੇਕਿਨ ਸਾਡੀ ਸਰਕਾਰ ਨੂੰ ਅਪੀਲ ਹੈ ਕਿ ਸਾਡਾ ਦਿੱਲੀ ਜਾਣ ਦਾ ਜੋ ਪ੍ਰੋਗਰਾਮ ਹੈ, ਜਾਂ ਤਾਂ ਸਾਡੀਆਂ ਮੰਗਾਂ ਮੰਨ ਕੇ ਤੇ ਸਾਡਾ ਮਸਲਾ ਹੱਲ ਕਰੇ, ਨਹੀਂ ਕਰਦੀ ਤਾਂ ਸਾਨੂੰ ਫਿਰ ਆਰਾਮ ਨਾਲ ਦਿੱਲੀ ਬੈਠਣ ਦੇਵੇ। ਫਿਰ ਕੀ ਦਿੱਕਤ ਹੈ ਸਰਕਾਰ ਨੂੰ? ਦਿੱਲੀ ਕਿਹੜਾ ਮਤਲਬ ਇੱਕ ਕਿਸੇ ਸਰਕਾਰ ਨੇ ਕੋਈ ਬੈਠ ਤਾਂ ਕਰਾਈ ਨਹੀਂ, ਉਹ ਤਾਂ ਪੂਰੇ ਦੇਸ਼ ਕੀ ਦਿੱਲੀ ਹੈ ਜੀ।
ਤੁਸੀਂ ਵੱਖਰੀ ਥਾਂ ਮੰਗੀ ਸੀ ਦਿੱਲੀ ਬੈਠਣ ਲਈ, ਅਗਰ ਨਹੀਂ ਮਿਲਦੀ ਹੈ ਤਾਂ ਫਿਰ ਉਸੇ ਤਰ੍ਹਾਂ ਸਿੰਘੂ ਬਾਰਡਰ ਵਗੈਰਾ, ਟਿੱਕਰੀ ਵਗੈਰਾ ਬੈਠੂਗੇ ਜਿਵੇਂ ਪਹਿਲਾਂ ਬੈਠੇ ਸੀ?
ਉਹ ਦੇਖੋ, ਅਸੀਂ ਤਾਂ ਜੰਤਰ ਮੰਤਰ ਮੰਗੀ ਸੀ, ਵੱਖਰੀ ਕੋਈ ਨਹੀਂ ਸੀ ਮੰਗੀ ਹੈਗੀ। ਹੁਣ ਜੰਤਰ ਮੰਤਰ ਤੇ ਸਰਕਾਰ ਨੇ ਕੋਈ ਦੱਸਿਆ ਨਹੀਂ ਹੈਗਾ।